ਅੰਤ, ਊਚੇ ਤੇ ਹੈ ਊਚਾ ਭਗਵੰਤ। ਸਗਲ ਸਮਗਰੀ ਤੁਮਰੀ ਸੂਤਰ ਧਾਰੀ, ਤੁਮਸੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤੁ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਚਲੋ। ਅੱਗੇ ਰੱਖ।
ਠੀਕ ਹੈ ਆਂਟੀ ਜੀ।
ਅੱਜ ਪਿੰਡ ਅੱਜੋਵਾਲ ਦੇ ਵਿੱਚ ਅਸੀਂ ਇੱਕ ਹੋਰ ਨਵੇਂ ਘਰ ਦੀ ਸ਼ੁਰੂਆਤ ਕਰ ਰਹੇ ਹਾਂ। ਇਹ ਆ ਬੱਚੇ ਲਈ ਬਾਰ-ਬਾਰ ਮੈਨੂੰ ਕਹਿੰਦਾ ਸੀ ਇਹ ਕਿ ਸਾਡਾ ਘਰ ਬਣਾ ਦਿਓ ਅੰਕਲ ਜੀ ਸਾਡਾ, ਅਸੀਂ ਝੁੱਗੀ 'ਚ ਰਹਿੰਦੇ ਆ, ਤੇ ਉਹਦੇ ਲਈ ਅਸੀਂ ਅੱਜ ਸ਼ੁਰੂਆਤ ਕਰਾਈ ਹੈ। ਇਸ ਘਰ ਲਈ ਮਾਇਆ ਸਰਦਾਰ ਅੰਮ੍ਰਿਤਪਾਲ ਸਿੰਘ, ਵਸੀਲੀਆ, ਕੈਲੀਫੋਰਨੀਆ, USA ਵੱਲੋਂ ਦਿੱਤੀ ਗਈ ਹੈ। ਅਸੀਂ ਉਹਨਾਂ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀ ਬਖਸ਼ੇ। ਧੰਨਵਾਦ ਹੈ ਉਹਨਾਂ ਦਾ ਫੇਰ ਦੁਬਾਰਾ।
ਅੱਜ ਸਰ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਕਿੰਨਵਾਂ ਕੁ ਜਿਹੜਾ ਘਰ ਰੱਖਿਆ ਗਿਆ ਨੀਂਹ ਪੱਥਰ ਦਾ?
203 ਨੰਬਰ ਘਰ ਹੈ।
ਅੱਜ ਵਰਿੰਦਰ ਸਿੰਘ ਪ੍ਰਹਾਰ ਉਹਨਾਂ ਨੇ ਤੁਹਾਡਾ ਘਰ ਦਾ ਨੀਂਹ ਪੱਥਰ ਰੱਖਿਆ ਹੈ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਆ?
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਸਾਨੂੰ। ਗਰੀਬ ਬੰਦੇ, ਦਿਹਾੜੀਦਾਰ, ਅਸੀਂ ਤਾਂ ਬਣਾ ਨਹੀਂ ਸਕਦੇ। ਅੱਜ ਕੱਲ੍ਹ ਦਿਹਾੜੀ ਲਾਉਂਦੇ ਆ ਤਾਂ ਘਰ ਦਾ ਖਰਚਾ ਬੱਚਿਆਂ ਦਾ ਉਹ ਵੀ ਪੂਰਾ ਹੁੰਦਾ। ਅੱਜ ਕੱਲ੍ਹ ਦਿਹਾੜੀ 'ਚ ਕੁਝ ਨਹੀਂ ਕਰ ਸਕਦੇ। ਉਹਦਾ ਮਿਹਰਬਾਨੀ, ਕਿਰਪਾ ਜੀ ਉਹਨਾਂ ਦੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਪਹਿਲਾਂ ਘਰ ਆਪਣਾ ਸੀਗਾ ਕਿ ਨਹੀਂ ਸੀਗਾ?
ਪਹਿਲੇ ਸਾਡੇ
ਝੁੱਗੀ ਦੇ ਵਿੱਚ ਰਹਿ ਰਹੇ ਸੀਗੇ ਨਾ ਜੀ? ਤੇ ਕਿੰਨੇ ਬੱਚੇ ਆਪਣੇ ਪਰਿਵਾਰ ਆ?
ਤਿੰਨ ਆ ਜੀ, ਦੋ
ਦੋ ਕੁੜੀਆਂ ਹੈਗੀਆਂ।
ਦੋ ਕੁੜੀਆਂ ਹੈਗੀਆਂ ਨੇ, ਮੁੰਡਾ।
ਤੇ ਪ੍ਰਹਾਰ ਸਾਹਿਬ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੇ ਅੱਜ ਤੁਹਾਡਾ ਘਰ ਬਣ
ਬੜਾ ਧੰਨਵਾਦ ਉਹਨਾਂ ਦਾ ਜੀ, ਬੜਾ ਸ਼ੁਕਰੀਆ ਉਹਨਾਂ ਦੀ ਮਿਹਰਬਾਨੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।